ਕੀ ਗੱਲ ਹੋਈ ਹੈ ਪਟਿਆਲਾ ਗੇਟ, ਕਿਉਂ ਗੱਡੀ ਭੰਨੀ?
ਕੁਛ ਨਹੀਂ, ਅਸੀਂ ਗੱਡੀ ਮੋੜ ਰਹੇ ਸੀਗੇ, ਆ ਕੇ ਖਾਸੇ ਮੋਟਰਸਾਈਕਲ ਆਏ, ਕਿਰਪਾਨਾਂ ਅਤੇ ਦਾਤ ਨਾਲ ਮੇਰੇ 'ਤੇ ਹਮਲਾ ਕਰਿਆ ਉਹਨਾਂ ਨੇ। ਸਾਰੇ ਸ਼ੀਸ਼ੇ ਭੰਨ ਤੇ ਇੱਧਰ ਦਾਤ ਮਾਰਿਆ, ਕਿਰਪਾਨਾਂ ਕਿਰਪਾਨਾਂ ਸੀਗੀਆਂ ਜੀ, ਹੋਰ ਹਥਿਆਰ ਸੀਗੇ।
ਕੀ ਸੀ ਉਹਨਾਂ ਕੋਲ? ਕਿੰਨੇ ਕੁ ਮੁੰਡੇ ਸੀ?
ਹੈਗੇ ਤੀ ਛੇ ਸੱਤ ਜਣੇ ਖਾਸੇ ਸੀ, ਦਸ ਬਾਰਾਂ।
ਕੀ ਤੁਹਾਡੀ ਕੀ ਕੋਈ ਲਾਗ ਡਾਟ ਆ ਉਹਨਾਂ ਨਾਲ, ਕੋਈ ਦੁਸ਼ਮਣੀ ਹੈ?
ਨਾ ਨਾ ਜੀ, ਕੋਈ ਲਾਗ ਡਾਟ ਨਹੀਂ ਹੈਗੀ।
ਤੁਸੀਂ ਕੀ ਕਰਦੇ ਹੋ?
ਮੈਂ ਤਾਂ ਸਟੱਡੀ ਕਰਦਾ ਜੀ, ਗ੍ਰੈਜੂਏਸ਼ਨ ਫਾਈਨਲ ਈਅਰ.
ਕਿੱਥੇ?
Ripudaman college, exam ਸੀਗਾ ਜੀ ਮੇਰਾ।
ਕਿੱਥੇ? ਤੁਹਾਨੂੰ ਕਿਹਨੇ ਬਚਾਇਆ ਫਿਰ ਉੱਥੇ?
ਉੱਥੇ ਹੀ ਐਟ ਟਾਈਮ ਪੁਲਿਸ ਆ ਗਈ ਵੀ ਉਹਨਾਂ ਨੇ ਇੱਕ ਬੰਦਾ ਨਾਲ ਦੀ ਨਾਲ ਫੜ ਲਿਆ ਜਿਹੜਾ ਭੱਜ ਰਿਹਾ ਸੀ, ਬਾਕੀ ਭੱਜ ਗਏ ਸੀ। ਐਟ ਟਾਈਮ ਇੱਕ ਪੁਲਿਸ ਆ ਗਈ ਤਾਂ ਬਚ ਗਏ।
ਕੋਈ ਕਾਲਜ 'ਚ ਕੋਈ ਲੜਾਈ ਲੜੂਈ ਤਾਂ ਨਹੀਂ ਪਹਿਲਾਂ ਵੀ, ਕੋਈ ਪੁਰਾਣੀ ਲੜਾਈ ਹੋਵੇ ਕਿਤੇ?
ਜਿਹੜਾ ਬੰਦਾ
ਨਾ ਨਾ ਜੀ, ਸਾਡੀ ਕੋਈ ਲੜਾਈ ਨਹੀਂ ਹੈਗੀ ਪੁਰਾਣੀ ਇੱਕ।
ਜਿਹੜਾ ਮੁੰਡਾ ਫੜਿਆ ਉਹਦਾ ਕੀ ਨਾਮ ਹੈ?
ਪਤਾ ਨਹੀਂ ਮੈਨੂੰ, ਮੈਂ ਜਾਣਦਾ ਹੀ ਨਹੀਂ ਉਹਨਾਂ ਨੂੰ। ਸਾਨੂੰ ਉਹ ਇੱਕ ਬਸ ਅੰਗ ਇੱਕ ਆ ਇਹਨਾਂ ਨੇ ਉਹ ਵੀ ਮੇਰੇ ਯਾਰ ਦਾ ਦੋਸਤਾਂ ਨੇ ਦੱਸਿਆ ਵੀ ਇੱਕ ਆਹ ਸੀ ਅੰਗਰੇਜ਼, ਇੱਕ ਰਣਜੀਤ ਨੇਪਾਲੀ।
ਹੂੰ। ਅੱਛਾ, ਪਹਿਲਾਂ ਤੁਹਾਡੀ ਉਹਨਾਂ ਨਾਲ ਕੋਈ ਲੜਾਈ ਨਹੀਂ, ਕੋਈ ਦੁਸ਼ਮਣੀ ਨਹੀਂ?
ਨਾ ਨਾ ਜੀ, ਉਹਨਾਂ ਨਾਲ ਨਹੀਂ ਹੈਗੀ।
ਪੜ੍ਹਦੇ ਪੁੜ੍ਹਦੇ ਇਕੱਠੇ ਹੋ ਕਿਤੇ?
ਨਾ ਨਾ ਜੀ, ਕਿਤੇ ਨਹੀਂ ਪੜ੍ਹਦੇ ਇਕੱਠੇ। ਮੈਂ ਤਾਂ ਉਹਨਾਂ ਦੇ ਪਹਿਲਾਂ ਵੀ ਕੇਸ ਚੱਲਦੇ ਨੇ ਜੀ।
ਉਹ ਪੜ੍ਹਦੇ ਨਹੀਂ ਹੈਗੇ ਮੁੰਡੇ।
ਸਿੰਘ ਜੀ।
ਕਿ ਜਦੋਂ ਗੱਡੀ ਭੰਨ ਕੇ ਗਏ ਨੇ ਉਦੋਂ ਕੀ ਕਾਰਨ ਹੋਇਆ?
ਸਰ, ਅਸੀਂ ਗੇੜੇ ਕੱਢ ਰਹੇ ਸੀ ਪਟਿਆਲਾ ਗੇਟ ਜੀ।
ਹੂੰ।
ਉੱਥੇ ਛੋਟੇ ਪੰਪ ਕੋਲ ਟ੍ਰੈਫਿਕ ਇੰਨੀ ਤੇਜ਼, ਗੱਡੀ ਰੋਕ ਹੌਲੀ ਕੀਤੀ ਹੋਈ ਸੀ, ਉਹਨਾਂ ਨੇ ਇੱਕੋ ਲਖਤ ਮੇਨ ਆ ਕੇ ਹਮਲਾ ਕੀਤਾ ਸਾਡੀ ਗੱਡੀ 'ਤੇ ਜੀ।
ਕਿੰਨੇ ਕੁ ਜਣੇ ਸੀ ਉਹ?
ਰਣਜੀਤ ਨੇਪਾਲੀ ਤੇ ਇੱਕ ਅੰਗਰੇਜ਼ ਅੰਗਰੇਜ਼ ਕਹਿੰਦੇ ਨੇ ਜੀ, ਬਾਕੀ ਉਹਨਾਂ ਦੇ ਨਾਲ ਦੇ ਸੀ ਮੁੰਡੇ।
ਪਹਿਲਾਂ ਕੋਈ ਤੁਹਾਡੀ ਲੱਗਦਾ ਉਹਨਾਂ ਨਾਲ?
ਨਾ, ਪਹਿਲਾਂ ਸਾਡੀ ਰਣਜੀ- ਰਣਜੀਤ ਨਾਲ ਤਾਂ ਕੁਛ ਵੀ ਨਹੀਂ ਹੈਗਾ ਸਾਡਾ ਤਾਂ। ਅਸੀਂ ਤਾਂ ਆਪਦੇ ਘਰ ਤਿਆਰ ਹੋ ਕੇ ਗੇੜੇ ਕੱਢ ਰਹੇ ਸੀ।
ਨਹੀਂ, ਫਿਰ ਕਿਉਂ ਉਹਨਾਂ ਨੇ ਇਹ ਹਮਲਾ ਕੀਤਾ?
ਉਹਨਾਂ ਨੂੰ ਪਤਾ ਸੀ, ਸਾਡੀ ਪਹਿਲਾਂ ਤਾਂ ਲੜਾਈ ਲੜੂਈ ਸਾਡੀ ਕਿਸੇ ਨਾਲ ਵੀ ਨਹੀਂ ਹੋਈ ਹੈਗੀ ਅੱਜ ਤੱਕ ਜੀ।
ਕੋਈ ਕਾਲਜ ਟਾਈਮ ਦਾ ਰੌਲਾ ਹੋਵੇ ਕੋਈ?
ਨਾ ਨਾ ਜੀ, ਕਾਲਜ ਅਸੀਂ ਪੜ੍ਹਦੇ ਨਹੀਂ ਹੈਗੇ ਜੀ।
ਅੱਛਾ।
ਅਸੀਂ ਤਾਂ ਸਿੰਪਲ ਗੇੜੇ ਕੱਢ ਰਹੇ ਸੀ, ਹੁਣ ਤਿਆਰ ਹੋ ਨਹਾ ਕੇ ਆਏ ਸੀ ਘਰੋਂ ਜੀ। ਅਸੀਂ ਤਾਂ ਅਸੀਂ ਤਾਂ ਗੇੜੇ ਕੱਢ ਰਹੇ ਸੀ, ਉਹਨਾਂ ਨੇ ਵਿੱਚ ਪੰਪ ਕੋਲ ਇੱਕੋ ਲਖਤ ਆ ਕੇ ਕਿਰਪਾਨਾਂ ਨਾਲ ਹਮਲਾ ਕੀਤਾ ਸਾਡੇ 'ਤੇ ਜੀ।
ਅੱਛਾ। ਤੁਹਾਡੇ ਬੇਟੇ ਦਾ?
ਰਮਨਦੀਪ ਸਿੰਘ।
ਕੀ ਕਾਰਨ ਹੈ, ਕਿਉਂ ਉਹਨਾਂ ਦੀ ਕੁੱਟਮਾਰ ਕੀਤੀ ਹੈ?
ਸਰ, ਉਹ ਤਾਂ ਘਰੋਂ ਆਰਾਮ ਨਾਲ ਆਏ ਹੈਗੇ ਆ, ਕਹਿੰਦੇ ਅਸੀਂ ਮੰਮੀ ਥੋੜਾ ਘੁੰਮ ਆਉਂਦੇ ਹਾਂ, ਤਿਉਹਾਰ ਹੈਗਾ ਹੈ, ਸਿਰਫ ਘੁੰਮਣ ਆਏ ਸੀਗੇ। ਨਾਲ ਹੀ ਮੈਨੂੰ ਥੋੜੀ ਦੇਰ ਬਾਅਦ ਫੋਨ ਆਇਆ, ਮੰਮੀ ਸਾਡੇ ਤੇ ਮੁੰਡਿਆਂ ਨੇ ਹਮਲਾ ਕਰਤਾ ਹੈਗਾ ਹੈ, ਵੀ ਤੁਸੀਂ ਜਲਦੀ ਪਾਪਾ ਨੂੰ ਭੇਜੋ। ਜਦੋਂ ਆ ਕੇ ਦੇਖਿਆ ਤਾਂ ਸਾਰੀ ਗੱਡੀ ਭੰਨੀ ਪਈ ਸੀਗੀ ਉਹਨੇ, ਤੇ ਪੁਲਿਸ ਵਾਲੇ ਕੁਦਰਤੀ ਲੰਘ ਰਹੇ ਸੀਗੇ। ਕਹਿੰਦੇ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕੁਦਰਤੀ ਲੰਘ ਰਹੇ ਸੀ, ਅਸੀਂ ਬਚਾ ਲਿਆ ਮੁੰਡੇ ਨੂੰ, ਨਹੀਂ ਤਾਂ ਮੁੰਡੇ ਨੂੰ ਮਾਰ ਦੇਣਾ ਸੀ ਉਹ ਮੁੰਡਿਆਂ ਨੇ। ਸਾਡੀ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਕੁਛ ਸੀਗਾ, ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਕਿਉਂ ਹਮਲਾ ਕੀਤਾ।
ਕੀ ਮੰਗ ਕੀ ਕਰਦੇ ਹੋ ਤੁਸੀਂ? ਮੰਗ ਕੀ ਕਰਦੇ ਹੋ?
ਸਰ, ਹੁਣ ਮੰਗ ਤਾਂ ਹੁਣ ਐਟ ਅ ਟਾਈਮ ਮੈਂ ਕੀ ਕਵਾਂ ਦੱਸ, ਹਲੇ ਤਾਂ ਮੁੰਡੇ ਵਾਲੀ ਪਰੇਸ਼ਾਨੀ ਹੋ ਰਹੀ ਹੈ ਦੇਖ ਕੇ। ਸਾਡੀ ਗੱਡੀ ਸਾਰੀ ਜਿਹੜੀ ਹੈਗੀ ਤੋੜੀ ਭੰਨੀ ਹੈ ਜਿਹੜੀ, ਸਾਰੀ ਠੀਕ ਕਰਾ ਕੇ ਦੇਣ ਉਹ। ਸਾਰੀ ਦੇਖੋ ਤਾਂ ਸਹੀ, ਸਾਰੇ ਉੱਥੇ ਐਨ ਬਿਲਕੁਲ ਦੇਖ ਐਨ ਸਾਰੀ ਗੱਡੀ, ਸਾਰੇ ਸ਼ੀਸ਼ੇ ਤੋੜਤੇ ਗੱਡੀ ਦੇ, ਸਾਰੀ ਗੱਡੀ ਡੈਂਟ ਦਾ ਸਾਰੀ ਡੈਂਟ ਪਾਤੇ ਹੋਏ ਇਹਨੇ।
ਲੜਾਈ 'ਚ ਕੀ ਹਾਲਾਤ ਨੇ ਉਹਦੇ?
ਹਾਂਜੀ ਹਾਂਜੀ। ਸਰ, ਉਹ ਕੁਛ ਮਾਈਲਡ ਇੰਜਰੀਜ਼ ਹੈਗੀ ਉਹਦੇ ਹੈੱਡ 'ਤੇ ਨਾ, ਲੈਫਟ ਸਾਈਡ 'ਤੇ ਆਈ ਬੋਲ ਦੇ ਉੱਪਰ ਹੈਗੀ ਇੰਜਰੀਜ਼, ਅਤੇ ਆਪਾਂ ਫਸਟ ਏਡ ਦੇ ਕੇ ਨਾ ਦੋ ਸਟੀਚਿਸ ਲਗਾ ਤੇ ਉਹਦੇ। ਬਾਕੀ ਪੇਸ਼ੈਂਟ ਸਟੇਬਲ ਹੈ ਫਿਲਹਾਲ, ਹੈ ਨਾ।
ਸੀਰੀਅਸ ਤਾਂ ਨਹੀਂ ਹੈਗਾ?
ਨਹੀਂ ਨਹੀਂ, ਠੀਕ ਹੈ ਪੇਸ਼ੈਂਟ, ਠੀਕ ਹੈ, ਬਿਲਕੁਲ ਠੀਕ ਹੈ, ਹੈ ਨਾ। ਜੋ ਵੀ ਸਿੰਪਟੋਮੈਟਿਕ ਟਰੀਟਮੈਂਟ ਉਹ ਦੇ ਰਹੇ ਹਾਂ ਆਪਾਂ।
ਕਿਸੇ ਤਿੱਖੀ ਚੀਜ਼ ਕਿਸੇ ਕਿਸੇ ਤਿੱਖੀ ਚੀਜ਼ ਨਾਲ?
ਬਾਕੀ ਆਪਾਂ ਟੈਸਟ ਰਿਪੋਰਟਸ ਅਜੇ ਐਨ ਸੀ ਸੀ ਟੀ ਵਗੈਰਾ ਕਰਾ ਕੇ ਦੇਖਦੇ ਹਾਂ, ਕੋਈ ਇੰਟਰਨਲ ਚੀਜ਼ ਤਾਂ ਨਹੀਂ ਹੈਗੀ ਆਪਾਂ ਨੂੰ ਲੱਗਦੀ ਹੈ ਕੁਛ ਹੈ ਨਾ ਸੀਰੀਅਸਨੈਸ। ਬਾਕੀ ਠੀਕ ਹੈ, ਸਾਡੇ ਵੱਲੋਂ ਪੇਸ਼ੈਂਟ ਸਟੇਬਲ ਹੈ, ਕੌਨਸ਼ੀਅਸ ਹੈ ਨਾ, ਓਰੀਐਂਟਡ ਹੈ ਪੂਰਾ, ਵਾਈਟਲਸ ਵੀ ਸਟੇਬਲ ਹੈਗੇ।
ਤੇ ਤੁਸੀਂ ਐਮ ਐਲ ਆਰ ਭੇਜਤੀ, ਐਮ ਐਲ ਆਰ ਵਗੈਰਾ?
ਹਾਂਜੀ ਹਾਂ, ਉਹ ਲੀਗਲ ਪ੍ਰੋਸੈਸ ਅਸੀਂ ਕਰਤਾ ਜੋ ਹੁੰਦਾ ਹੈ ਨਾ ਸਾਰਾ। ਹਾਂਜੀ ਸਰ।
ਠੀਕ।
ਦੇਖੋ ਇਹਦੇ ਛਾਣਬੀਣ ਕਰ ਰਹੇ ਹਾਂ।
ਇਹ ਹੋਇਆ ਕੀ ਹੈ?
ਤੁਹਾਡੇ ਸਾਹਮਣੇ ਹੀ ਆ ਗੱਡੀ ਭੰਨੀ ਹੋਈ ਆ।
ਕਿਹਨੇ ਤੁਹਾਡੀ ਗੱਡੀ ਹੈ?
ਇਹਦਾ ਹੁਣ ਸਾਨੂੰ ਪਤਾ ਕਰਾਂਗੇ, ਹਲੇ ਤਹਿਕੀਕਾਤ ਕਰ ਰਹੇ ਹਾਂ।
ਅੱਛਾ ਜੀ, ਨਹੀਂ ਕਿੰਨੇ ਕੁ ਮੁੰਡੇ ਸੀ ਉਰੇ?
ਨਹੀਂ, ਹਲੇ ਤਾਂ ਦੇਖੋ ਜੀ ਤਹਿਕੀਕਾਤ ਕਰਾਂ, ਹਲੇ ਤਾਂ ਕੋਈ ਸਾਨੂੰ ਜਾਣਨਾ ਆ ਗਏ ਆ ਗਏ।
ਕੀ ਹੋਇਆ ਕੀ ਹੈ?
ਕੋਈ ਕੋਈ ਲੜਾਈ ਝਗੜੇ ਖਬਰੇ ਚੱਲੇ ਨੇ ਗੱਡੀ ਤੇ।